ਇੱਕ ਪਾਸੇ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਤੇ ਦੂਜੇ ਪਾਸੇ ਨਸ਼ਾ ਅਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ। ਦੱਸ ਦਈਏ ਕਿ ਲੱਖਾ ਸਿੰਘ ਸਿਧਾਣਾ ਬਾਦਲ ਪਿੰਡਾਂ ਦੇ ਵਿੱਚ ਪਹੁੰਚਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਈ ਸਵਾਲ ਲੋਕਾਂ ਤੋਂ ਕੀਤੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਨੇ ਧਰਨਾ ਲਗਾਇਆ ਹੋਇਆ ਹੈ, ਕਿ ਤੁਸੀਂ ਉਹਨਾਂ ਦੇ ਨਾਲ ਖੜੇ ਹੋ? ਤਾਂ ਉਹਨਾਂ ਨੇ ਕਿਹਾ ਨਾਲ ਤਾਂ ਜ਼ਰੂਰ ਖੜੇ ਆ, ਪਰੰਤੂ ਹਜੇ ਤੱਕ ਸਾਡੇ ਪਿੰਡਾਂ ਦੇ ਵਿੱਚੋਂ ਬਹੁਤ ਘੱਟ ਲੋਕ ਨੇ ਜੋ ਸ਼ੰਭੂ ਬਾਰਡਰ ਤੇ ਪਹੁੰਚੇ ਨੇ। ਤੇ ਦੂਜੇ ਪਾਸੇ ਨਸ਼ਿਆਂ ਨੂੰ ਲੈ ਕੇ ਜਦੋਂ ਉਹਨਾਂ ਨੇ ਸਵਾਲ ਕੀਤੇ ਤਾਂ ਨਸ਼ਿਆਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਨਸ਼ਾ ਸ਼ਰੇਆਮ ਵਿਕ ਰਿਹਾ ਹੈ ਤੇ ਧੱਜੀਆਂ ਜਿਹੜੀ ਕਾਨੂੰਨ ਵਿਵਸਥਾ ਦੀਆਂ ਉੱਡੀਆਂ ਹੋਈਆਂ ਨੇ। ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਸਰਕਾਰਾਂ ਨੂੰ ਲੈ ਕੇ ਵੀ ਵਿਰੋਧ ਕੀਤਾ ਜਾ ਰਿਹਾ ਤੇ ਕੁਝ ਤਿੱਖੇ ਨਿਸ਼ਾਨੇ ਆ ਉਹ ਵੀ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿੰਘ ਸਿਧਾਣਾ ਦਾ ਹੋਰ ਕੀ ਕਹਿਣਾ।
ਕਹਿੰਦਾ ਵੀ ਜਿਹੜੀ ਸੱਚਾਈ ਆ ਆਪਾਂ ਉਹ ਬਿਆਨ ਕਰੀਏ, ਹਨਾ, ਕਿਉਂਕਿ ਕਈ ਵਾਰੀ ਆਪਾਂ ਗੱਲ ਪਰਦੇ 'ਚ ਰੱਖ ਲੈਂਦੇ ਆ। ਆਪਣਾ ਕੋਈ ਮੁੰਡਾ ਚਿੱਟਾ ਪੀਂਦਾ ਹੁੰਦਾ ਤਾਂ ਜੇ ਉਹਦੇ ਘਰੇ ਕੋਈ ਕਹਿਣ ਜਾਂਦਾ ਵੀ ਭਾਈ ਤੁਹਾਡਾ ਮੁੰਡਾ ਚਿੱਟਾ ਪੀਂਦਾ, ਉਹ ਉਲਟੇ ਗਲ ਪੈਂਦੇ ਆ ਤੇ ਸਾਡੇ ਨੂੰ ਬਦਨਾਮ ਕਰਦਾ। ਪਰ ਜਿੱਦੇ ਸੱਥਰ ਵਿਹੜੇ 'ਚ ਵਿਛਿਆ ਹੁੰਦਾ, ਲਾਸ਼ ਘਰੇ ਪਈ ਹੁੰਦੀ ਹੈ, ਉਹਦੇ ਅਸੀਂ ਪਛਤਾਉਂਦੇ ਆ ਬਾਈ। ਚਿੱਟੇ ਦਾ ਪ੍ਰਕੋਪ ਆ ਜਿਹੜਾ, ਇਹ ਬੜਾ ਵੱਡੇ ਪੱਧਰ ਤੇ ਆ ਬਾਈ। ਇਹ ਕੋਈ ਇੱਥੇ ਨਹੀਂ ਗੱਲ ਹੈਗੀ ਵੀ ਆਪਾਂ ਨੂੰ ਲੱਗਦਾ ਕਿ ਇਕੱਲੇ ਇੱਕ ਪਿੰਡ ਦੀ ਕਹਾਣੀ ਆ, ਪੰਜਾਬ ਦੇ ਹਰ ਪਿੰਡ ਦੀ ਕਹਾਣੀ ਆ। ਪਿੰਡਾਂ ਜਾਂਦੇ ਆ, ਤੁਹਾਡੇ ਮਾਨਾ ਪਿੰਡਾਂ ਨੇੜੇ ਨੇੜੇ ਆ ਨਾ, 9 ਮੁੰਡੇ ਮਰੇ ਨੇ ਬਾਈ, ਨਾ 13 ਮੁੰਡੇ ਮਰੇ ਆ 9 ਮਹੀਨਿਆਂ 'ਚ। ਮੈਂ ਰਾਇਕੇ ਕਲਾਂ ਪਿੰਡ ਗਿਆ, 3 ਮਹੀਨਿਆਂ 'ਚ 9 ਮੁੰਡੇ ਮਰੇ ਆ। ਕੱਟਿਆਂ ਵਾਲੀ ਪਿੰਡ ਤੋਂ ਆਏ ਆ, ਉਹ ਕਹਿੰਦੇ ਬਾਈ ਸਾਡੇ 25 28 ਮੁੰਡੇ ਮਰ ਗਏ। ਪਿੰਡਾਂ ਦੇ ਪਿੰਡ ਵਿਹਲੇ ਹੋਈ ਜਾਂਦੇ ਨੇ, ਮਾਵਾਂ ਬਿਲਕਦੀਆਂ ਨੇ, ਭੈਣਾਂ ਕੀਰਨੇ ਪਾਉਂਦੀਆਂ ਨੇ। ਰੋਜ਼ ਦੀ 15 ਦੇ ਅੰਕੜੇ ਨੇ, 15 ਦੀ ਐਵਰੇਜ ਆ, 15 ਨੌਜਵਾਨ ਰੋਜ਼ ਮਰ ਜਾਂਦੇ ਆ। ਸੋ ਇਹ ਵਰਤਾਰਾ ਸਮਝਣ ਦੀ ਕੋਸ਼ਿਸ਼ ਕਰੋ ਕਿ ਚਿੱਟਾ ਜਿਹੜਾ ਇਹ ਆਮ ਵਰਤਾਰਾ ਨਹੀਂ ਆ। 95 ਦੇ ਵਿੱਚ ਖਾੜਕੂ ਲਹਿਰ ਸਮਾਪਤ ਹੁੰਦੀ ਹੈ, 96 97 ਦੇ ਵਿੱਚ ਪਹਿਲਾਂ ਸ਼ੀਸ਼ੀਆਂ ਆਉਂਦੀਆਂ ਨੇ ਕਰੈਕਸ ਦੀਆਂ, ਫਿਰ ਲਿਆਂਦਾ ਜਾਂਦਾ ਸਮੈਕ, ਫਿਰ ਹੌਲੀ ਹੌਲੀ ਚਿੱਟਾ ਤੇ ਹੁਣ ਜੀਭ ਤੇ ਰੱਖਣ ਵਾਲੀ ਗੋਲੀ ਆ ਗਈ ਹੈ। ਜੀਭ ਤੇ ਰੱਖਣ ਵਾਲੀ ਗੋਲੀ ਇਹਨਾਂ ਸਾਰਿਆਂ ਨਾਲੋਂ ਖਤਰਨਾਕ ਹੈ ਬਾਈ। ਉਹਦਾ ਲਾਇਸੈਂਸ ਹਸਪਤਾਲ 'ਚ ਬਣਦਾ, ਉਹਦਾ ਕਾਰਡ ਬਣਦਾ, ਕਾਰਡ ਤੇ ਤੁਹਾਨੂੰ ਗੋਲੀ ਮਿਲਦੀ ਹੈ। ਜਿਹੜਾ ਨੌਜਵਾਨ ਸਾਲ 2 ਸਾਲ ਉਹ ਗੋਲੀ ਖਾਣ ਲੱਗ ਗਿਆ, ਖਾ ਗਿਆ, ਉਹ ਬੱਚਾ ਨਹੀਂ ਪੈਦਾ ਕਰ ਸਕਦਾ। ਜਦੋਂ ਨਸਲਾਂ ਨਾ ਪੈਦਾ ਹੋਈਆਂ, ਬੱਚੇ ਨਾ ਪੈਦਾ ਹੋਏ, ਆਉਣ ਵਾਲੀਆਂ ਪੀੜ੍ਹੀਆਂ ਨਾ ਵਧੀਆਂ, ਤਾਂ ਆਪਾਂ ਜਿਉਂਦੇ ਕਿਵੇਂ ਰਵਾਂਗੇ? ਅਸਲ ਇਹ ਵਰਤਾਰਾ ਸਾਡੀ ਨਸਲਕੁਸ਼ੀ ਦੇ ਵਿੱਚੋਂ ਨਿਕਲਿਆ ਹੋਇਆ, ਆਮ ਵਰਤਾਰਾ ਨਹੀਂ ਆ। ਇਸ ਵੇਲੇ ਪੰਜਾਬ ਨੂੰ ਦੋ ਤਰ੍ਹਾਂ ਦੇ ਸੈਂਟਰ ਮਾਰ ਰਹੇ ਆ। ਜਿੱਥੇ ਮਰਜ਼ੀ ਚਲੇ ਜਾਓ ਪੰਜਾਬ ਦੇ ਵਿੱਚ, ਛੋਟੇ ਵੱਡੇ ਸ਼ਹਿਰਾਂ ਦੇ ਵਿੱਚ, ਤੁਹਾਨੂੰ ਦੋ ਤਰ੍ਹਾਂ ਦੇ ਸੈਂਟਰ ਮਿਲਣਗੇ। ਇੱਕ ਸੈਂਟਰ ਆ ਟੈਸਟ ਟਿਊਬ ਬੇਬੀ ਸੈਂਟਰ, ਜਿੱਥੇ ਟੀਕੇ ਨਾਲ ਬੱਚਾ ਲੈਂਦੇ ਆ। ਅੱਜ ਕੱਲ ਆਪਾਂ ਜਵਾਕ ਟੀਕੇ ਨਾਲ ਲੈਣ ਲੱਗ ਗਏ। ਉਹਦਾ ਸਪਰਮ ਵੀਰਜ ਯੂਪੀ ਬਿਹਾਰ ਦੇ ਭਈਆਂ ਦਾ ਆ ਗਿਆ। ਸਾਡਾ ਡੀਐਨਏ ਬਦਲ ਕੇ, ਸਾਡੀਆਂ ਨਸਲਾਂ ਤਬਾਹ ਕਰਕੇ, ਸਾਡਾ ਬੀਜ ਤਬਾਹ ਕਰਕੇ ਇਹਨਾਂ ਨੇ ਉਧਰ ਨੂੰ ਲਿਜਾਣਾ, ਕਿਉਂਕਿ ਅਗਲੇ ਨੂੰ ਪਤਾ ਹੈ ਕਿ ਵੱਡੇ ਵੱਡੇ ਘੱਲੂਘਾਰਿਆਂ ਦੇ ਬੱਚੇ ਮਾਰ ਕੇ ਦੱਬ ਕੇ ਦੇਖ ਲਏ, ਨਹੀਂ ਦਬਾਏ ਗਏ। ਝੂਠੇ ਮੁਕਾਬਲੇ ਬਣਾ ਕੇ ਦੇਖ ਲਏ, ਗੋਲੀਆਂ ਮਾਰ ਕੇ ਦੇਖ ਲਈਆਂ, ਫਾਂਸੀਆਂ ਚਾੜ੍ਹ ਕੇ ਦੇਖ ਲਏ, ਜੇਲ੍ਹਾਂ 'ਚ ਤਾੜ ਕੇ ਦੇਖ ਲਏ, ਮੁੱਕੇ ਨਹੀਂ। ਅਗਲਿਆਂ ਨੇ ਤੁਹਾਡਾ ਇਤਿਹਾਸ ਪੜ੍ਹਿਆ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ, ਕਿ ਕਿਵੇਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ 17ਵੀਂ ਸਦੀ ਦੇ ਵਿੱਚ ਦੋ ਜਾਣਿਆਂ ਨੂੰ, ਦੋਨਾਂ ਜਾਣਿਆਂ ਨੇ 500 ਸੈਨਾ ਦੀ ਟੁਕੜੀ ਨਾਲ ਲੜਦਿਆਂ ਲੜਦਿਆਂ, ਮੁਗਲਾਂ ਦੀ ਸੈਨਾ ਦੀ ਟੁਕੜੀ ਗਿਣਤੀ ਸੀ 500 ਦੀ, ਦੋਨਾਂ ਨੇ ਲੜਦਿਆਂ ਲੜਦਿਆਂ ਨੇ 20-22 ਨੂੰ ਮਾਰ ਕੇ ਸ਼ਹੀਦੀ ਪ੍ਰਾਪਤ ਕੀਤੀ। ਉਸ ਵੇਲੇ ਇਤਿਹਾਸਕਾਰ ਨੇ ਲਿਖਿਆ ਕਿ ਇਹ ਕੌਮ ਰਹਿੰਦੀ ਦੁਨੀਆ ਤੱਕ ਜਿਉਂਦੀ ਰਹਿਣੀ ਹੈ। ਉਹ ਇਤਿਹਾਸ ਅਗਲਿਆਂ ਨੇ ਪੜ੍ਹਿਆ ਕਿ ਜਦੋਂ ਜਦੋਂ ਜ਼ਬਰ ਤੇ ਜ਼ੁਲਮ ਦੀ ਹੱਦ ਵਧਣੀ ਹੈ, ਇਹ ਧਰਤੀ ਤੋਂ ਆਵਾਜ਼ ਉੱਠਣੀ ਹੈ, ਖੰਡਾ ਇੱਥੋਂ ਉੱਠਣਾ ਹੈ, ਖੜਕਣਾ ਹੈ। ਸੋ ਇਸੇ ਕਰਕੇ ਤੁਹਾਨੂੰ ਉਹਨਾਂ ਨੇ ਢੰਗ ਤਰੀਕਾ ਬਦਲ ਲਿਆ। ਨੈਪੋਲੀਅਨ ਇੱਕ ਰਾਜਾ ਹੋਇਆ। ਨੈਪੋਲੀਅਨ ਨੇ ਬਹੁਤ ਦੇਸ਼ ਜਿੱਤੇ ਆ। ਇੱਕ ਦੇਸ਼ ਨੈਪੋਲੀਅਨ ਦੇ ਕਾਬੂ ਨਾ ਆਇਆ। ਬੜੇ ਲੜਾਕੇ ਲੋਕ ਸੀ। ਜਦੋਂ ਨੈਪੋਲੀਅਨ ਆਉਂਦਾ, ਮਾਰਦਾ, ਦਬਦਾ, ਕੁਚਲਦਾ, ਦੁਬਾਰਾ ਫਿਰ ਉੱਠ ਖੜੇ ਹੁੰਦੇ। ਤਾਂ ਨੈਪੋਲੀਅਨ ਤੰਗ ਆ ਗਿਆ, ਨੱਕ ਦਮ ਆ ਗਿਆ ਨੈਪੋਲੀਅਨ ਦੇ। ਉਹਨੇ ਸਲਾਹ ਕੀਤੀ ਸਾਰੇ ਆਪਣੇ ਸਲਾਹਕਾਰਾਂ ਦੇ ਨਾਲ ਕਿ ਅਸੀਂ ਇਹਨਾਂ ਨੂੰ ਕਿਵੇਂ ਕਾਬੂ 'ਚ ਕਰੀਏ। ਉਹ ਕਹਿੰਦੇ ਜੀ, ਸਾਰਿਆਂ ਦੀ ਇੱਕ ਸਲਾਹ ਰਾਏ ਹੋਈ, ਮਸ਼ਵਰਾ ਹੋਇਆ ਕਿ ਆਪਣੇ ਬੰਦਿਆਂ ਨੂੰ ਉਹ ਦੇਸ਼ 'ਚ ਭੇਜੋ, ਉੱਥੋਂ ਦੀ ਜਵਾਨੀ ਚਿੱਟੇ ਨਸ਼ਿਆਂ ਤੇ ਲਾ ਦਿਓ, ਉੱਥੋਂ ਦੇ ਲੋਕਾਂ ਦੀ ਜਿਹੜੀ ਬੋਲੀ ਆ ਉਹਨਾਂ ਕੋਲੋਂ ਦੂਰ ਕਰ ਦਿਓ, ਜਿਹੜਾ ਇਤਿਹਾਸ ਆ ਉਹਨੂੰ ਮਲੀਆ ਮੇਟ ਕਰ ਦਿਓ, ਜਿਹੜੇ ਕੁਦਰਤੀ ਵਸੀਲੇ ਨੇ ਧਰਤੀ, ਹਵਾ ਤੇ ਪਾਣੀ, ਉਹਨੂੰ ਤਬਾਹ ਕਰ ਦਿਓ, ਜ਼ਹਿਰੀਲੇ ਕਰ ਦਿਓ ਜਾਂ ਖੋਹ ਲਓ। ਐਸੇ ਤਰ੍ਹਾਂ ਹੀ ਹੋਇਆ, ਉਹ ਦੇਸ਼ ਦੀ ਜੜ ਹੀ ਪੱਟੀ ਗਈ। ਸਾਡੇ ਨਾਲ ਬਿਲਕੁਲ ਉਵੇਂ ਵਾਪਰ ਰਿਹਾ। ਸੋ ਇਸ ਕਰਕੇ ਇਸ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੋ ਪੰਜਾਬ ਦੇ ਨਾਲ ਵਾਪਰ ਰਿਹਾ, ਇਹ ਨਿਬੜਨਾ ਨਹੀਂ ਬਾਈ, ਮੁੱਕਣਾ ਨਹੀਂ ਹੈਗਾ ਇਹ। ਕਰੋਨਾ ਆਇਆ ਬਾਈ 19 ਦੇ ਵਿੱਚ, 20 ਦੇ ਵਿੱਚ 3 ਕਰੋੜ ਬੰਦਾ ਸਰਕਾਰ ਨੇ ਘਰਾਂ 'ਚ ਵਾੜਤਾ, ਤਾੜਤਾ। ਉਹ ਦੇਖਿਆ ਚਿੜੀ ਫਰਕਦੀ ਸੀ। ਜੇ ਕਰੋਨੇ ਵੇਲੇ 3 ਕਰੋੜ ਬੰਦਾ ਘਰਾਂ 'ਚ ਵਾੜਿਆ ਜਾ ਸਕਦਾ, ਬੰਦ ਕੀਤਾ ਜਾ ਸਕਦਾ, ਚਿੱਟਾ ਕੀ ਚੀਜ਼ ਆ? 10,000, 20,000, 50,000, ਲੱਖ ਬੰਦਾ ਹੋਣਾ, ਪਰ ਨਹੀਂ ਰੁਕਣਾ। ਇਹ ਸਟੇਟ ਦਾ, ਏਜੰਸੀਆਂ ਦੀ ਬਹੁਤ ਵੱਡੀ ਸਾਜ਼ਿਸ਼ ਹੈ ਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰੋ, ਤਬਾਹ ਕਰੋ। ਤੁਹਾਡੇ ਸਾਹਮਣੇ ਮੈਂ ਜਿਉਂਦੀ ਜਾਗਦੀ ਉਦਾਹਰਨ ਖੜਾ। ਮੈਂ ਚਿੱਟਾ ਪੀਣ ਵਾਲਾ ਹੁੰਦਾ, ਗੋਲੀਆਂ ਖਾਣ ਵਾਲਾ ਹੁੰਦਾ, ਸ਼ੀਸ਼ੀਆਂ ਪੀਣ ਵਾਲਾ ਹੁੰਦਾ, ਸ਼ਰਾਬਾਂ ਪੀਣ ਵਾਲਾ ਹੁੰਦਾ, ਕੀ ਮੈਂ ਪਿੰਡ ਪਿੰਡ ਜਾ ਕੇ ਪੰਜਾਬ ਦੇ ਲੋਕਾਂ ਨੂੰ ਪੰਜਾਬੀ ਬੋਲੀ ਲਈ, ਪਾਣੀਆਂ ਲਈ, ਧਰਤੀ ਲਈ, ਪੰਜਾਬ ਦੇ ਇਤਿਹਾਸ ਨੂੰ ਸਾਂਭਣ ਲਈ ਹੋਕੇ ਦੇਣੇ ਸੀ? ਕਦੇ ਵੀ ਨਹੀਂ। ਮੈਂ ਕੋਈ ਟੀਕਾ ਲਾ ਕੇ ਕਦੇ ਗਲੀ 'ਚ ਡਿੱਗਿਆ ਪਿਆ ਹੋਣਾ ਸੀ ਜਾਂ ਹੁਣ ਨੂੰ ਮੈਂ ਮਰਿਆ ਹੋਣਾ ਸੀ ਟੀਕਾ ਲਾ ਕੇ। ਸੋ ਇਸ ਕਰਕੇ ਇਹਨਾਂ ਹਕੂਮਤਾਂ ਨੂੰ ਮੇਰੇ ਵਰਗੇ ਬੰਦੇ ਚਾਹੀਦੇ ਨੇ ਜਿਹੜੇ ਜਗਾਉਣ, ਆਪਣੀ ਕੌਮ ਦੇ ਅੰਦਰ ਲਾਮਬੰਦੀ ਖੜੀ ਕਰ ਦੇਣ, ਸੰਘਰਸ਼ਾਂ ਦੇ ਰਾਹ ਪਾ ਦੇਣ, ਜਾਂ ਫਿਰ ਉਹ ਬੰਦੇ ਚਾਹੀਦੇ ਨੇ ਜਿਹੜੇ ਟੀਕੇ ਲਾ ਕੇ ਗਲੀਆਂ ਡਿੱਗੇ ਪਏ ਰਹਿਣ। ਸੋ ਇਸ ਲਈ ਇਹ ਵਰਤਾਰਾ ਆਮ ਨਹੀਂ ਹੈਗਾ ਬਾਈ, ਸਮਝਣ ਦੀ ਕੋਸ਼ਿਸ਼ ਕਰੋ। ਦੂਜੀ ਮੇਰੀ ਬੇਨਤੀ ਹੈ ਪਿੰਡ ਵਾਲਿਓ, ਅਸੀਂ ਪਿਛਲੇ ਕਈ ਸਾਲਾਂ ਤੋਂ ਇੱਕ ਮੁਹਿੰਮ ਚਲਾਈ ਹੈ, ਭਈਏ ਭਜਾਓ ਪੰਜਾਬ ਬਚਾਓ, ਕੰਮ ਆਪਣੇ ਬੰਦਿਆਂ ਨੂੰ ਦਿਓ। 70-72 ਲੱਖ ਭਈਆ ਪੰਜਾਬ ਚ ਆ ਚੁੱਕਿਆ। ਡਾਕਟਰ ਹਰਚੰਦਰ ਕੌਰ ਨੇ ਕਿਹਾ, ਉਹ ਕਹਿੰਦੀ 2035 ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦਾ ਮੁੱਖ ਮੰਤਰੀ ਕੋਈ ਯੂਪੀ ਬਿਹਾਰ ਦਾ ਭਈਆ ਹੋਣਾ।
20,000 ਵੋਟ ਇੱਕ ਸਾਲ ਦੇ ਜਲੰਧਰ 'ਚ ਬਣ ਗਈ ਆ। ਪਿੰਡਾਂ ਦੇ ਸਰਪੰਚ ਜਲੰਧਰ ਕਪੂਰਥਲੇ ਦੇ ਪਿੰਡਾਂ 'ਚ ਭਈਏ ਬਣਨ ਲੱਗ ਗਏ ਆ। ਮੈਂ ਕੈਲੇ ਬਾਂਦਰ ਪਿੰਡ ਗਿਆ, 400 ਭਈਆ ਇੱਕ ਪਿੰਡ 'ਚ ਬੈਠਾ ਹੈ। ਉਹ ਵਿਚਾਰੇ ਗਰੀਬ ਘਰਾਂ ਦੇ ਮੁੰਡੇ ਆਏ, ਕਹਿੰਦੇ ਬਾਈ ਅਸੀਂ ਸਾਡੀਆਂ ਬੁੜੀਆਂ ਕੁੜੀਆਂ ਨੇ ਹੱਟੀ ਭੱਠੀ ਜਾਣਾ ਹੈ, ਬੱਸਾਂ ਤੇ ਜਾਣਾ ਚੜ੍ਹਨਾ, ਬੱਸ ਅੱਡੇ ਜਾਣਾ, ਭਈਆਂ ਨਿੱਕਰਾਂ ਪਾਈ ਫਿਰਦੇ ਆ। ਕੱਲ ਦੀ Video ਦੇਖੀ ਆ ਬਾਈ ਕਿਸੇ ਨੇ? ਇੱਕ ਆਹ Video ਚੱਲ ਰਹੀ ਆ ਕੱਲ ਦੀ, ਇੱਕ ਭਈਏ ਦੀ ਆ, ਕਿਸੇ ਨੇ ਦੇਖੀ ਹੋਵੇ ਤਾਂ ਇਹਦਾ ਹੈ।
ਗਾਲਾਂ ਕੱਢਦਾ ਜਿਹੜਾ, ਗਾਲਾਂ ਕੱਢੀ ਜਾਂਦਾ ਜਿਹੜਾ।
ਹਾਂ, ਆ ਸੁਣੀ ਆ ਬਾਈ?
ਹੂੰ ਹੂੰ ਕੱਲ ਹੀ ਸੁਣੀ ਸੀ।
ਹਾਂ, ਇਹ ਕਹਿੰਦਾ ਤੁਹਾਡੀਆਂ ਜਨਾਨੀਆਂ ਤੁਹਾਡੀਆਂ ਬੁੜੀਆਂ ਅਸੀਂ ਸਾਂਭਾਂਗੇ, ਤੁਸੀਂ ਕੈਨੇਡਾ ਵਗ ਜਾਓ, ਤੁਹਾਡੇ ਘਰਾਂ ਸਾਡੇ ਜਵਾਕ ਪੈਦਾ ਹੁੰਦੇ ਆ। ਇਹ ਭਈਆ ਬੋਲ ਰਿਹਾ। ਸਾਡੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ, ਦਾਣਾ ਮੰਡੀਆਂ ਦੇ ਵਿੱਚ ਭਈਏ ਆਪਣੇ ਬੰਦਿਆਂ ਦੇ ਛਿੱਤਰ ਮਾਰਦੇ ਹੁੰਦੇ ਆ। ਕਿੰਨੀਆਂ ਥਾਵਾਂ ਦੀਆਂ Video ਆਈਆਂ ਨੇ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾ ਦਿੰਦੇ ਆ। ਤੁਹਾਡੇ ਬਣੀਆਂ
ਇੱਥੇ ਤਾਂ ਹੈਗੀ ਆ।
ਹੈ? ਨਹੀਂ ਨਹੀਂ, ਮੈਂ ਯੂਪੀ ਬਿਹਾਰ ਦੇ ਭਈਆਂ ਦੀ ਗੱਲ ਕਰਦਾ ਬਾਈ। ਹੈਂ, ਆ ਦੂਜੇ ਪਾਸੇ ਵੀ ਦਿਖਾ ਦੇਣਾ, ਇੱਕ ਹੋਰ Video ਦਿਖਾਉਣ ਲੱਗਿਆ। ਆ ਸਾਬਕਾ ਮੁੱਖ ਮੰਤਰੀ ਆ ਪੰਜਾਬ ਦੇ ਚੰਨੀ ਸਾਹਿਬ,
ਬਾਬਾ ਹੋਣਗੇ ਬਈ ਇਹ ਤਾਂ ਇੱਥੇ ਹੈਗੇ ਆ ਬਾਬਾ।
ਭੋਜਪੁਰੀ ਗਾਣਿਆਂ ਤੇ ਨੱਚੀ ਜਾਂਦਾ। ਲੁਧਿਆਣੇ ਦੇ ਵਿੱਚ ਜਿਹੜਾ ਐਮਐਲਏ ਐਮਪੀ ਖੜਾ ਹੁੰਦਾ, ਜੀਰਕਪੁਰ ਖਰੜ ਜਿਹੜਾ ਐਮਪੀ ਐਮਐਲਏ ਖੜਾ ਹੁੰਦਾ, ਭੋਜਪੁਰੀ ਗਾਇਕ ਮੰਗਾ ਕੇ ਲਾਉਂਦੇ ਆ ਬਿਹਾਰ ਚੋਂ ਭਈਆਂ ਨੂੰ ਖੁਸ਼ ਕਰਨ ਲਈ। ਜਿਹਦੀ ਗਿਣਤੀ ਵੱਧ ਆ ਬਾਈ, ਜਿਹਦੀਆਂ ਵੋਟਾਂ ਵੱਧ ਆ, ਉਸੇ ਦੀ ਸੁਣਵਾਈ ਹੋਣੀ ਆ। ਸਾਡੀ ਜਵਾਨੀ ਜਾਂਦਾ ਬਾਹਰ ਨੂੰ ਚੜ ਗਈ, ਕੱਲਾ ਕੱਲਾ ਮੁੰਡਾ ਜੰਮਣ ਲੱਗ ਗਏ ਵੀ ਜ਼ਮੀਨ ਨਾ ਘਟ ਜੇ, ਉਹ ਬਾਹਰ ਨੂੰ ਭੇਜਤਾ ਜਾਂ ਚਿੱਟੇ ਨਾਲ ਮਰ ਜਾਣਾ, ਫਿਰ ਕਬਜ਼ੇ ਭਈਆਂ ਦੀ ਹੋਣੇ ਆ। ਇੱਕ ਭਈਆ ਜਾਂਦਾ ਯੂਪੀ ਨੂੰ 20 ਨਾਲ ਲਿਆਉਂਦਾ, ਇੱਕ ਜਾਂਦਾ ਬਿਹਾਰ ਨੂੰ 40 ਨਾਲ ਲਿਆਉਂਦਾ। ਕੁੱਲ ਕੰਮ ਇਸ ਵੇਲੇ ਭੱਠਿਆਂ ਤੇ, ਕਾਰਖਾਨਿਆਂ 'ਚ, ਸ਼ੈਲਰਾਂ 'ਚ, ਟੋਲ ਪਲਾਜ਼ਿਆਂ ਤੇ, ਬੈਂਕਾਂ 'ਚ, ਸਾਰੇ ਰੁਜ਼ਗਾਰ ਤੇ ਭਈਏ ਬੈਠੇ ਆ। ਰਾਮਾ ਰਿਫਾਈਨਰੀ ਮੈਂ ਜਾ ਕੇ ਦੇਖਿਓ ਕਦੇ, ਚਾਰ ਚੁਫੇਰੇ ਐਂ ਲੱਗਦਾ ਮੈਂ ਯੂਪੀ ਬਿਹਾਰ 'ਚ ਫਿਰਦੇ ਆ, ਲੱਗਦਾ ਨਹੀਂ ਇਹ ਪੰਜਾਬ 'ਚ ਫਿਰਦੇ ਆ। ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ, ਪਹਿਲਾਂ ਕੈਪਟਨ ਨੂੰ ਜਦੋਂ ਉਹ ਹੁੰਦੇ ਸੀ, ਫਿਰ ਚੰਨੀ ਨੂੰ ਜੇ ਚੰਨੀ ਹੁੰਦੇ ਸੀਗੇ, ਫਿਰ ਭਗਵੰਤ ਨੂੰ। ਅਪੀਲ ਕੀਤੀ ਕਿ ਜੀ ਤੁਸੀਂ ਕਾਨੂੰਨ ਬਣਾਓ ਪੰਜਾਬ ਦੇ ਅੰਦਰ ਕਿ ਬਾਹਰਲਾ ਬੰਦਾ ਕੋਈ ਪੰਜਾਬ ਦੇ ਵਿੱਚ ਆ ਕੇ ਨੌਕਰੀ ਨਾ ਲੈ ਸਕੇ, ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨਾਂ ਨਾ ਲੈ ਸਕੇ। ਆ ਪਿੱਛੇ ਮੀਤ ਹੇਰ ਬੋਲਿਆ, ਮੰਤਰੀ ਆ ਪੰਜਾਬ ਸਰਕਾਰ ਦਾ, ਵਿਧਾਨ ਸਭਾ ਦੇ ਵਿੱਚ, ਕਿ ਕਿਹੜਾ ਕਾਨੂੰਨ ਹੈ ਜਿਹਦੇ ਤਹਿਤ ਅਸੀਂ ਬਾਹਰਲਿਆਂ ਨੂੰ ਨੌਕਰੀ ਦੇਣ ਤੋਂ ਰੋਕ ਦਈਏ। ਹਿਮਾਚਲ 'ਚ ਕਿਹੜਾ ਕਾਨੂੰਨ ਆ ਬਾਈ? ਹਿਮਾਚਲ ਦੇ ਅੰਦਰ ਤੁਸੀਂ ਕੋਈ ਨੌਕਰੀ ਨਹੀਂ ਲੈ ਸਕਦੇ, ਕੋਈ ਜ਼ਮੀਨ ਨਹੀਂ ਲੈ ਸਕਦੇ। ਉੱਤਰਾਖੰਡ ਦੇ ਵਿੱਚ ਇਹੀ ਕਾਨੂੰਨ ਹੈ, ਨਾਗਾਲੈਂਡ 'ਚ ਇਹ ਕਾਨੂੰਨ ਹੈ, ਜੰਮੂ ਕਸ਼ਮੀਰ 'ਚ ਇਹ ਕਾਨੂੰਨ ਹੈ, ਤੁਹਾਡੇ ਨਾਲ ਰਾਜਸਥਾਨ ਹੈ। ਜ਼ਮੀਨ ਲੈ ਸਕਦੇ ਹੋ ਜਾ ਕੇ?
ਪਰ ਪੰਜਾਬ ਦੇ ਵਿੱਚ ਸ਼ਾਮਲਾਟ ਬਣਾਤਾ ਪੰਜਾਬ। ਦਿੱਲੀ ਤੱਕ ਦਾ ਚੱਲਿਆ ਹੋਇਆ ਬੰਦਾ ਇੱਥੇ ਆ ਕੇ ਨੌਕਰੀਆਂ ਵੀ ਲੈ ਰਿਹਾ, ਜ਼ਮੀਨਾਂ ਵੀ ਖਰੀਦ ਰਿਹਾ। ਸੋ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ। ਤੁਸੀਂ ਪਿੱਛੇ ਮੇਰੀ Video ਦੇਖੀ ਹੋਣੀ ਆ, ਮਹਿਰਾਜ ਪਿੰਡ ਦੀ ਸੂਏ ਦੇ ਉੱਤੇ ਭਈਏ ਬੈਠੇ ਸੀ। ਆ 2 ਸਾਲ ਪਹਿਲਾਂ ਦੀ ਗੱਲ ਹੈ। ਉਹ ਇੱਕ ਮੁੰਡੇ ਨੇ ਆ ਕੇ ਕਿਹਾ, ਕਹਿੰਦਾ ਬਾਈ ਅਸੀਂ ਪਾਣੀ ਪੀਂਦੇ ਆ ਸੂਏ ਚੋਂ ਵਾਟਰ ਬੱਸ ਦਾ, ਤੁਸੀਂ ਯਾਰ ਵਿੱਚ ਗੰਦ ਪਾਈ ਜਾਂਦੇ ਹੋ। ਭਈਏ ਦਾਅ ਲੈ ਕੇ ਉਹਦੇ ਘਰੇ ਵੜ ਗਏ ਰਾਤ ਨੂੰ। ਤੇ ਸਾਨੂੰ ਸੁਨੇਹਾ ਲੱਗਿਆ, ਅਸੀਂ ਪਿੰਡੋਂ ਆਏ ਉੱਠ ਕੇ, ਭਈਏ ਦਵੱਲੇ। ਉਹਦੇ ਗਵਾਂਢੀਆਂ ਨੇ ਤਿੰਨ ਚਾਰ ਘਰਾਂ ਨੇ ਉਹ ਭਈਏ ਆਪਣੇ ਘਰੇ ਬਿਠਾ ਲਏ। ਪਹਿਲਾਂ ਮੋਟਰਾਂ ਤੇ ਹੁੰਦਾ ਸੀਗਾ, ਖੇਤਾਂ 'ਚ ਬਹਾਉਂਦੇ ਸੀ, ਹੁਣ ਘਰਾਂ ਚੁੱਲ੍ਹਿਆਂ ਦੇ ਬਾੜਦੇ। ਫਿਰ ਆਪਾਂ ਕਹਿੰਦੇ ਸਾਡੀਆਂ ਬੁੜੀਆਂ ਕੁੜੀਆਂ ਭਜਾ ਕੇ ਲੈ ਗਏ, ਸਾਨੂੰ ਮਾਰ ਕੇ ਭੱਜ ਗਏ ਰਾਤ ਨੂੰ। ਸੋ ਇਹ ਬਾਈ ਮਾਹੌਲ ਖਤਰਨਾਕ ਬਣਨਾ ਪੰਜਾਬ ਦੇ ਵਿੱਚ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ। ਸਾਡੇ ਗੁਰੂਆਂ ਦਾ ਸਿਧਾਂਤ ਸਰਬੱਤ ਦੇ ਭਲੇ ਦਾ, ਸਾਂਝੀਵਾਲਤਾ ਦਾ। ਕੋਈ ਆਵੇ ਜੀ ਸਦਕੇ ਆਵੇ, ਸਾਡੇ ਵੀ ਬਾਹਰ ਜਾਂਦੇ ਆ ਕੰਮ ਕਰਨ। ਪਰ ਇਹ ਕਿੱਥੋਂ ਦਾ ਕਾਨੂੰਨ ਹੈ? ਭਈਆ ਟੈਂਚੀ ਮਗਰੋਂ ਰੱਖਦਾ ਆ ਕੇ ਪੰਜਾਬ 'ਚ, ਝੋਲਾ ਮਗਰੋਂ ਰੱਖਦਾ, ਵੋਟ ਪਹਿਲਾਂ ਬਣ ਜਾਂਦੀ ਹੈ। ਇਹ ਹੌਲੀ ਹੌਲੀ ਆ ਸਾਰਾ ਜੀਰਕਪੁਰ, ਮੋਹਾਲੀ, ਖਰੜ ਦਾ ਏਰੀਆ ਸਾਰਾ ਹਿਮਾਚਲ ਆ ਕੇ ਬਹਿ ਗਿਆ। ਆ ਸਾਰਾ ਉਤਲੀ ਬੈਲਟ, ਪਠਾਨਕੋਟ, ਗੁਰਦਾਸਪੁਰ, ਸਾਰੇ ਗੁੱਜਰ ਆ ਕੇ ਬਹਿ ਗਏ। ਅਜੇ ਪਸ਼ੂ ਚਰੀ ਫਿਰਦੇ ਹੁੰਦੇ ਆ। ਲੁਧਿਆਣਾ, ਜਲੰਧਰ ਸਾਰਾ ਭਈਆਂ ਨੇ ਆ ਕੇ ਦੱਬ ਲਿਆ, ਯੂਪੀ ਬਿਹਾਰ ਆ ਗਿਆ ਉੱਥੇ। ਸੋ ਬੇਨਤੀ ਕਰਿਓ, ਜਿਹੜਾ ਵੀ ਸਰਪੰਚ ਬਣਦਾ ਪਿੰਡ ਦਾ, ਨਗਰ ਦਾ, ਉਹਨੂੰ ਕਹੇ ਭਾਈ ਪਹਿਲਾ ਮਤਾ ਪਾ ਕਿ ਭਈਏ ਦੀ ਵੋਟ ਨਹੀਂ ਪਿੰਡ 'ਚ ਬਣਾਉਣੀ। ਜਿੱਥੇ ਕਿਤੇ ਸਾਡੇ ਬੰਦੇ ਮਗਰ ਕੋਈ ਪੈਂਦੇ ਹੁੰਦੇ ਆ, ਕੁੱਟਮਾਰ ਕਰਦੇ ਹੁੰਦੇ ਆ, ਤਾਂ ਭਰਾਵੋ ਨਾਲ ਖੜ ਜਾ ਕਰੋ। ਮੈਂ ਪਿੰਡ ਨੂੰ ਜਾਵਾਂ, ਰਾਮਪੁਰੇ ਤੋਂ ਦਾਣਾ ਮੰਡੀ ਪੈਂਦੀ ਆ ਰਾਮਪੁਰੇ, ਰਾਤ ਦਾ ਟਾਈਮ, 25-30 ਭਈਏ ਰੇਹੜੀ ਵਾਲੇ ਮੁੰਡੇ ਨੂੰ ਘੇਰੀ ਖੜੇ, ਬਲੈਰੋ ਪਿਕਅਪ ਵਾਲਾ ਮੁੰਡਾ ਗੱਡੀ ਵਾਲਾ। ਮੈਂ ਕਿਹਾ ਉੱਤਰ ਕੇ ਵਗ ਗਏ ਸੀ। ਮੈਂ ਕਿਉਂ ਘੇਰਿਆ ਇਹ? ਕਹਿੰਦਾ ਰੇਹੜੀ ਤੋੜਤੀ ਜੀ, 4000 ਰੁਪਇਆ ਮੰਗੀ ਜਾਣ ਸੀ। ਥੋੜਾ ਜਿਹਾ ਚੱਕਾ ਜਿਹਾ ਵਿੰਗਾ ਹੋਇਆ। ਚੱਲ ਮੈਂ ਤੋੜਤੇ, ਭਈਏ ਵੀ ਤੋੜਤੇ, ਮੁੰਡਾ ਵੀ ਤੋੜਤਾ। ਸਾਹਮਣੇ 15-20 ਬੰਦੇ ਆਪਣੇ ਪੰਜਾਬੀ ਕੰਧ ਨਾਲ ਲੱਗੇ ਖੜੇ ਆ, ਕੱਛਾ ਜਾ ਦਿੱਤੇ, ਤਮਾਸ਼ਾ ਦੇਖੀ ਜਾਣ। ਮੈਂ ਕਿਹਾ ਤੁਸੀਂ ਨਾਲ ਤਾਂ ਖੜ ਜਾਓ ਆਪਣੇ ਬੰਦੇ ਦੇ। ਦੰਦ ਕੱਢਣ ਲੱਗੇ। ਛਿੱਤਰ ਸਾਰਿਆਂ ਦੇ ਫਿਰਨੇ ਆ ਭਰਾਵੋ, ਆਪਣੇ ਬੰਦਿਆਂ ਨਾਲ ਖੜ ਜਾ ਕਰੋ। ਅਗਲੀ ਬੇਨਤੀ ਹੈ ਪਿੰਡ ਵਾਲਿਓ ਕਿ ਸਿਵੇ ਕਿੰਨੇ ਆ ਪਿੰਡ 'ਚ ਬਾਈ? ਸਿਵੇ ਤੇ ਗੁਰੂ ਘਰ ਕਿੰਨੇ ਆ?